ਤੁਸੀਂ ਵੇਖ ਰਹੇ ਹੋ LMI TV Punjab.
22 lakh ਲੈ ਕੇ ਠੱਗੀ ਮਾਰ ਗਿਆ ਰੰਗ ਬਦਲਦਾ ਏਜੰਟ, ਇੰਗਲੈਂਡ ਵਿੱਚ ਪੱਕੀ ਨੌਕਰੀ ਦੇ ਦਿੱਤਾ ਝਾਂਸਾ। ਇੱਕ ਵਾਰ ਫਿਰ ਠੱਗੀ ਦੀ ਇੱਕ ਹੋਰ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਨਜਾਇਜ਼ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਭਾਰਤੀਆਂ ਦੀ ਡਿਪੋਰਟੇਸ਼ਨ ਤੋਂ ਬਾਅਦ ਹਾਲਾਂਕਿ ਏਜੰਟਾਂ ਖਿਲਾਫ ਪੁਲਿਸ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਪਰ ਏਜੰਟ ਗ੍ਰਾਹਕਾਂ ਨੂੰ ਠੱਗਣ ਦੇ ਹੋਰ ਵੀ ਕਈ ਤਰੀਕੇ ਜਾਣਦੇ ਹਨ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇ ਪੀੜਿਤ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ ਨੂੰਹ ਅਤੇ ਪੁੱਤਰ ਨੂੰ ਏਜੰਟ ਨੇ 3 ਸਾਲ ਦਾ ਵਰਕ ਪਰਮਿਟ ਅਤੇ ਇੰਗਲੈਂਡ ਵਿੱਚ ਨੌਕਰੀ ਦਿਵਾਉਣ ਦੇ ਨਾਂ ਤੇ 22 ਲੱਖ ਰੁਪਏ ਲੈ ਲਏ, ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਜਿਸ ਕੰਪਨੀ ਵਿੱਚ ਉਹਨਾਂ ਦੀ ਨੂੰਹ ਨੂੰ ਨੌਕਰੀ ਦਵਾਈ ਗਈ ਸੀ, ਉਹ ਫਰਮ ਹੈ ਹੀ ਨਹੀਂ। ਸ਼ਿਕਾਇਤਕਰਤਾ ਕਮਲਜੀਤ ਸਿੰਘ ਅਨੁਸਾਰ ਜਦੋਂ ਏਜੰਟ ਨੂੰ ਪੁੱਛਿਆ ਤਾਂ ਉਹ ਕਹਿੰਦਾ ਕਿ 22 ਲੱਖ ਵਿੱਚ ਤਾਂ ਸਿਰਫ ਇੰਗਲੈਂਡ ਭੇਜਣ ਦਾ ਕਰਾਰ ਹੋਇਆ ਸੀ। ਪੀੜਤ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਅਤੇ ਉਸ ਦੀ ਨੂੰਹ ਇੰਗਲੈਂਡ ਵਿੱਚ ਕਿਸੇ ਜਾਣ ਪਹਿਚਾਣ ਵਾਲੇ ਦੀ ਮਦਦ ਨਾਲ ਟਿਕੇ ਹੋਏ ਹਨ ਅਤੇ ਕੰਮ ਦੀ ਤਲਾਸ਼ ਕਰ ਰਹੇ ਹਨ। ਉਹਨਾਂ ਨੂੰ ਆਰਜ਼ੀ ਤੌਰ ਤੇ ਥੋੜ੍ਹੇ-ਥੋੜ੍ਹੇ ਸਮੇਂ ਲਈ ਕੰਮ ਮਿਲਦਾ ਹੈ ਅਤੇ ਬਾਰ-ਬਾਰ ਉਹਨਾਂ ਨੂੰ ਘਰੋਂ ਪੈਸੇ ਭੇਜਣੇ ਪੈ ਰਹੇ ਹਨ। ਦੂਜੇ ਪਾਸੇ ਪੀੜਤ ਦੀ ਸ਼ਿਕਾਇਤ ਤੇ ਆਇਆ ਡੀਐਸਪੀ ਹੈੱਡਕੁਆਰਟਰ ਦੀ ਇਨਕੁਆਇਰੀ ਤੋਂ ਬਾਅਦ ਏਜੰਟ ਅਤੇ ਵਿਚੋਲੀਏ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਹੋਰ ਖਬਰਾਂ ਲਈ ਜੁੜੇ ਰਹੋ ਸਾਡੇ ਨਾਲ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਸਿੰਘ ਵਾਸੀ ਬੇਰੀਆਂ ਮੁਹੱਲਾ ਗੁਰਦਾਸਪੁਰ। ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਤੇ ਭਗਵਤੀ ਪ੍ਰਸਾਦ ਵਾਸੀ ਜੀਟੀ ਰੋਡ, ਮਹਿੰਦਰਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ 7/3/23 ਨੂੰ 1.5 ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ 7/3/23 ਨੂੰ 1.5 ਲੱਖ ਰੁਪਇਆ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿਤਸਰ ਦੇ ਵਿੱਚ ਪੈਸ਼ਨ ਓਵਰਸੀਜ਼, ਅਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ। ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਵਾਉਂਦੇ ਰਿਹਾ, ਕਦੇ 4 ਲੱਖ, ਕਦੇ 5 ਲੱਖ ਅਤੇ ਔਰ ਕੁਝ ਗੂਗਲ ਪੇ, ਇਹ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ। ਜਦੋਂ ਉਹਨਾਂ ਨੂੰ ਉੱਥੇ ਤੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ 21 ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਤੇ ਇਹਨਾਂ ਨੂੰ ਭੇਜਿਆ ਇੱਥੋਂ। ਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਉਹ ਤਾਂ ਔਨ ਰਿਕਾਰਡ ਹੀ ਹੈ ਜੀ, ਇਹ ਤਾਂ ਔਨ ਰਿਕਾਰਡ ਹੈ।
ਹੁਣ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ। ਜਦ ਕਿ ਇਹਨਾਂ
ਟੋਟਲ ਕਿੰਨੇ ਪੈਸੇ ਲਏ ਗਏ ਤੁਹਾਡੇ ਕੋਲ?
ਸਾਡੇ ਕੋਲ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ 2.5 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ, ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ।
ਸਰ, ਟਿਕਟ ਛੱਡੋ, ਟਿਕਟ ਤੇ ਛੱਡੋ, ਆਹ 4 ਲੱਖ ਦੇ ਇੱਕ ਰਸੀਦ ਕੱਢੀ ਪੈਸ਼ਨ ਓਵਰਸੀਜ਼। ਆਹ ਦੇਖੋ ਜੀ, 5 ਲੱਖ ਦੀ ਕੱਟੀ ਹੈ ਜੀ, ਠੀਕ ਹੈ ਜੀ, 4.5 ਲੱਖ ਦੀ ਕੱਟੀ ਹੈ ਜੀ, ਠੀਕ ਆ, 5 ਲੱਖ ਦੀ ਕੱਟੀ ਹੈ ਜੀ। ਇਹ ਤਾਂ ਹੋ ਗਈ ਸਰ ਰਸੀਦਾਂ। ਇਹ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ, ਅਰਜੁਨ ਰਾਮਪਾਲ, ਔਨ ਰਿਕਾਰਡ ਆਪਾਂ ਗੱਲ ਕਰਾਂਗੇ, ਆਪਾਂ ਦੂਜੀ ਗੱਲ ਨਹੀਂ ਕਰਾਂਗੇ। 14,000 ਗੂਗਲ ਪੇ ਹੋਏ ਜੀ, ਵੇਖੋ ਜੀ, ਠੀਕ ਆ, 37,000 ਇੱਕ ਹੋਏ ਜੀ ਰੋਹਿਤ ਸ਼ਰਮਾ ਦੀ ਵਾਈਫ ਦੇ ਨਾਂ 'ਤੇ, ਜੋ ਸਾਡੇ ਨਾਲ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ, ਠੀਕ ਆ। ਬਾਕੀ ਸਰ ਸਟੇਟਮੈਂਟ ਸਾਡੇ ਕੋਲ ਨਾਲ ਹੈ ਜੀ। 22 ਲੱਖ ਰੁਪਏ ਦਿੱਤਾ ਜੀ। ਉਹਦੇ ਬਿਹਾਫ 'ਤੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੇ ਨੂੰਹ ਭੇਜੀ ਆ, ਅਸੀਂ ਮਤਲਬ ਕੋਈ ਵਿਸ਼ਵਾਸ ਪਾਤਰ ਨਹੀਂ ਰਹਿ ਗਏ। ਕਹਿਣ ਦਾ ਭਾਵ ਇਹ ਕਿ ਸਾਡੇ ਨਾਲ ਠੱਗੀ ਬੜੀ ਤਗੜੀ ਹੋਈ। 2 ਸਾਲ ਤੋਂ ਸਾਡੇ ਫਾਦਰ ਸਾਹਿਬ ਕਚਹਿਰੀ ਚੱਕਰ ਕਰ ਰਹੇ ਆ ਅਤੇ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹਦੇ ਸਫ਼ਰ ਕੀਤਾ, ਕਿੱਦਾਂ ਅਗਾਂਹ ਸਟੈਂਡ ਤੇ ਆਪਣਾ ਕੰਮ ਕਰਾਇਆ। ਤਾਂ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਚਲੋ ਸਾਡੇ ਬਿਹਾਫ 'ਤੇ ਔਨ ਰਿਕਾਰਡ ਪਰਚਾ ਕੀਤਾ ਉਹਨਾਂ ਨੇ, ਆਪਾਂ ਧੰਨਵਾਦ ਕਰਦੇ ਹਾਂ। ਪਰ ਕਹਿਣ ਦਾ ਭਾਵ ਇਹ ਧੰਨਵਾਦ ਤਾਂ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਦਰ ਸਾਹਿਬ ਕਰਜ਼ਾ ਚੁੱਕ ਕੇ ਪੈਸੇ ਲਏ ਨੇ, ਉਹ ਸਾਨੂੰ ਵਾਪਸ ਦਵਾਏ ਜਾਣ। ਬੇਨਤੀ ਹੈ ਜੀ।
ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ, ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ 'ਤੇ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 22 ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਅਵਿਨਾਸ਼ ਸ਼ਰਮਾ ਤੇ ਭਗਤੀ ਪ੍ਰਸਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ, ਉਹਨਾਂ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਵੱਲੋਂ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਅੰਡਰ ਸੈਕਸ਼ਨ 420, 120 ਬੀ 3 ਟਰੈਵਲ ਐਕਟ ਜਿਹੜਾ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਪੈਸੇ ਦੀ ਠੱਗੀ ਹੈ? ਕਿੰਨੇ ਪੈਸੇ ਲੈ ਗਏ ਸੀ ਇਹਨਾਂ ਕੋਲ?
22 ਲੱਖ ਦੀ ਠੱਗੀ ਹੈ ਜੀ।
ਤੇ ਕਿੰਨੇ ਦੋ ਬੰਦੇ ਦੇ ਹੋਇਆ?
ਦੋ ਬੰਦਿਆਂ ਤੇ ਜੀ।
ਦੋਨੋਂ ਟਰੈਵਲ ਏਜੰਟ?
ਦੋ ਟਰੈਵਲ ਏਜੰਟ ਹੈ ਜੀ।